ਓਹੋ, ਐਸਕੇਐਸ ਕਾਰ ਬਾਜ਼ਾਰ ਤੇ ਆ ਗਏ, ਅੱਜ ਤਾਂ ਆਫਰ ਲੈ ਕੇ ਜਾਵਾਂਗੇ।
ਉਹ ਕਿੱਥੇ ਘੁੰਮੀ ਜਾਂਦੇ ਹੋ?
ਮਨਜੀਤ ਭਾਜੀ, ਬਸ ਭਾਜੀ ਡੀਲ ਲੈਣ ਆਇਆ ਤੁਹਾਡੇ ਕੋਲ ਅੱਜ।
ਆਜੋ ਆਜੋ ਆਜੋ, ਦੱਸੋ।
ਅੱਛਾ, ਇੱਕ ਚੈਲੰਜ ਦੇਣਾ ਤੁਹਾਨੂੰ ਆ, ਪਲਾਟੀਨਾ ਜਿੰਨੇ ਮੁਕਾਬਲੇ ਦੀ avrage ਵਾਲੀ ਕੋਈ ਗੱਡੀ ਦੇ ਦਿਓ।
ਇਹ ਤੁਹਾਨੂੰ ਆਪਾਂ ਪਲੈਟੀਨਾ ਥੋੜਾ ਬਹਿਣ ਦੇਣਾ, ਆਪਾਂ ਤੁਹਾਨੂੰ ਇਹ ਚ ਪਾਉਣਾ ਅਮੇਜ਼ ਦੇ ਵਿੱਚ।
ਅੱਛਾ, ਫੇਰ ਇਹਦਾ ਸਟੈਂਡ ਲਾ ਦਾਂ, ਇਹ ਛੱਡ ਜਾਣਾ ਮੈਂ ਇੱਥੇ।
ਮੈਂ ਕਿਹਾ ਲਾ ਦਿਓ, ਸਰਦੀਆਂ 'ਚ ਤੁਹਾਨੂੰ ਨਿੱਘਾ ਕਰਨਾ ਆਪਾਂ।
ਅੱਛਾ, ਛੱਡ ਜਾਣਾ ਮੈਂ ਇੱਥੇ ਹੁਣ ਆ।
ਬਹਿਣਾ ਤੁਸੀਂ ਗੱਡੀ ਦੇ ਵਿੱਚ ਤੇ avrage ਤੁਹਾਨੂੰ ਮਿਲਣੀ ਪਲੈਟੀਨਾ ਵਾਲੀ।
ਹਾਂ, ਉਹ ਅੱਛਾ ਜੀ, ਕਿਹੜੀ ਗੱਡੀ ਆ ਭਾਜੀ?
ਇਹ Honda ਦੀ ਅਮੇਜ਼ ਹੈ ਜੀ, ਛੱਬੀ ਸਤਾਈ ਦੀ avrage ਹੈ ਇਹਦੀ, ਪੰਦਰਾਂ ਮਾਡਲ।
ਓਹੋ, ਇਹ ਤਾਂ ਮੁੰਡਿਆਂ 'ਚ ਬਹੁਤ ਕਰੇਜ਼ ਆ Honda ਦਾ।
ਇਹ ਮੈਂ ਕਹਿੰਦਾ ਤੁਸੀਂ ਤੇਲ ਪਵਾ ਕੇ ਭੁੱਲ ਜਾਣਾ, ਜਿਹਦਾ ਪਲੈਟੀਨਾ 'ਚ ਤੇਲ ਪਵਾ ਕੇ ਭੁੱਲ ਜਾਣਾ, ਉਹਦਾ ਅਮੇਜ਼ 'ਚ ਤੇਲ ਪਵਾ ਕੇ ਭੁੱਲ ਜਾਣਾ ਤੁਸੀਂ।
ਅੱਛਾ ਜੀ, ਦੱਸੋ। ਬਸ ਠੀਕ ਹੈ ਜੀ, ਠੀਕ ਹੈ, ਦੱਸੋ ਮੈਂ
ਦੋ ਹਜ਼ਾਰ ਪੰਦਰਾਂ ਮਾਡਲ ਹੈ, ਸਿਰਫ ਪੰਤਾਲੀ ਹਜ਼ਾਰ ਚੱਲੀ, ਪਹਿਲੇ ਨਾਂ ਦੀ, ਗਰੰਟਡ।
ਸਿਰਫ ਓਏ, ਮੇਰਾ ਪਲਾਟੀਨਾ ਸੱਤਰ ਹਜ਼ਾਰ ਚੱਲ ਗਿਆ ਭਾਜੀ।
ਮੈਂ ਕਿਹਾ ਜੀ ਪੰਤਾਲੀ ਹਜ਼ਾਰ ਚੱਲੀ, ਜੈਨੂਅਨ, ਦੋਵੇਂ ਚਾਬੀਆਂ ਨਾਲ ਹੈ ਜੀ।
ਜੀ,
ਡਿਮਾਂਡ ਇਹਦੀ ਸਾਢੇ ਚਾਰ ਦੀ ਹੈ ਜੀ, ਇੱਕੋ ਪ੍ਰਾਈਸ ਦੇ ਦੇਣਾ, ਚਾਰ ਲੱਖ ਰੁਪਏ ਦੀ ਕਾਰ ਦੇ ਦੇਣੀ।
ਇੰਟੀਰੀਅਰ ਦੇਖ ਲਾਂ ਭਾਜੀ ਇਹਦਾ ਮੈਂ।
ਚੈੱਕ ਕਰੋ। ਮੈਂ ਕਿਹਾ
ਓਹੋ, ਵਾਹ ਵੀ ਵਾਹ, ਬੜੀਆਂ ਕੰਫਰਟੇਬਲ ਸੀਟਾਂ ਆ, ਮਜ਼ਾ ਆ ਜੂ ਭਾਜੀ, ਮੈਂ ਕਹਿੰਦਾ ਨਾਲੇ ਠੰਡ ਤੋਂ ਬਚਾਅ ਹੋ ਜੂ।
ਮੈਂ ਕਿਹਾ ਨਿੱਘਾ ਵੀ ਕਰਾਂਗੇ ਤੇ ਨਾਲੇ ਪੈਸੇ ਵੀ ਬਚਾਵਾਂਗੇ ਤੁਹਾਡੇ।
ਆ ਤੇਰਾਂ ਸੌ ਨੰਬਰ ਵਾਲੀ ਗੱਡੀ ਭਾਜੀ, ਇਹ ਵੀ Honda?
ਇਹ ਵੀ Honda Amaze ਹੈ ਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਇਹ ਵੀ ਪਹਿਲੇ ਨਾਂ ਦੀ ਹੈ।
ਅੱਛਾ, ਦੱਸੋ ਇਹਦੇ ਬਾਰੇ। ਇਹ ਵੀ ਪਹਿਲੇ ਨਾਂ ਦੀ ਆ।
ਹਾਂਜੀ, ਇਹ ਜੈਨ ਇਹ ਜੈਨੂਅਨ ਚੱਲੀ ਪਝੱਤਰ ਹਜ਼ਾਰ, ਨੰਬਰ ਵੀ ਲੱਗਾ ਜੀ ਬਾਬੇ ਨਾਨਕ ਦਾ ਤੇਰਾਂ ਸੌ।
ਅੱਛਾ ਜੀ, ਇਹਦਾ ਰੇਟ? ਹੂੰ ਤੇਰਾਂ ਤੇਰਾਂ, ਠੀਕ ਹੈ ਜੀ,
ਠੀਕ ਹੈ ਜੀ। ਤੇ avrage ਦੇ ਵੀ ਤੁਸੀਂ ਤੇਲ ਪਾ ਕੇ ਭੁੱਲ ਜਾਣਾ, ਤੁਸੀਂ ਕਹਿਣਾ ਇਹ ਪਲੈਟੀਨਾ 'ਚ ਬੈਠੇ ਸੀ ਤੇ ਇਹਦੇ 'ਚ ਬੈਠੇ ਸੀ, ਕੋਈ ਫਰਕ ਨਹੀਂ ਲੱਗ ਰਿਹਾ।
ਫਰਕ ਨਹੀਂ ਲੱਗਦਾ ਜੀ। ਜੀ ਬਿਲਕੁਲ।
ਠੀਕ ਹੈ ਜੀ। ਇਹ ਪ੍ਰਾਈਸ ਆਪਾਂ ਡਿਮਾਂਡ ਹੈਗੀ ਜੀ ਸਵਾ ਤਿੰਨ ਲੱਖ ਰੁਪਏ ਦੀ, ਦੋ ਲੱਖ ਤੇ ਅੱਸੀ ਹਜ਼ਾਰ ਦੀ ਕਾਰ ਦੇ ਦਿਆਂਗੇ ਜੀ, ਚੈਲੰਜ ਪ੍ਰਾਈਸ ਹੈ ਸਾਡਾ।
ਦੋ ਲੱਖ ਅੱਸੀ ਹਜ਼ਾਰ, ਨਾਲੇ ਪਲਾਟੀਨਾ ਤੇ ਦੋ ਬਹਿਣੇ ਤੇ ਭਾਵੇਂ ਪੰਜ ਬਿਠਾ ਲਓ ਅੰਦਰ, ਨਾਲੇ ਡਿੱਗੀ 'ਚ ਸਮਾਨ ਰੱਖੋ ਨਾ ਯਾਰ।
ਇੱਥੇ ਪੰਜ ਬੈਠੋ, ਨਾਲੇ ਨਿੱਘੇ ਹੋ ਕੇ ਜਾਓ, ਨਾਲੇ ਸਰਦੀਆਂ ਦਾ ਸਵਾਦ ਲਓ। ਹਾਂ।
ਸੋ ਫੋਲੋ ਕਰ ਲਓ, ਸ਼ੇਅਰ ਕਰ ਦਿਓ, ਪਹੁੰਚੋ ਕਿਤੇ ਐਸਕੇਐਸ ਕਾਰ ਬਾਜ਼ਾਰ ਜਲੰਧਰ ਵਾਲਿਆਂ ਦੇ, ਡੀਲਾਂ ਲੈ ਜਾਓ, ਦੋਨੋਂ ਗੱਡੀਆਂ ਤੇ ਡੀਲ ਲਾਤੀ ਆ। Thank you so much.